ਰਾਜ ਪੱਧਰੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਗੋਰਖਨਾਥ ਕਲੋਨੀ ਬੜ ਮਾਜਰਾ ਪੁਲਿਸ ਥਾਣਾ ਬਲੌਂਗੀ ਅਧੀਨ ਨਸ਼ਾ ਤਸਕਰ ਦੇ ਕਬਜ਼ੇ ਹੇਠ ਪੈਂਦੀ ਪੰਚਾਇਤੀ ਜ਼ਮੀਨ ਤੇ ਬਣੀ ਗੈਰ ਕਾਨੂੰਨੀ ਉਸਾਰੀ ਨੂੰ ਪੁਲਿਸ ਪ੍ਰਸ਼ਾਸਨ ਅਤੇ ਪਿੰਡ ਪੰਚਾਇਤ ਵੱਲੋਂ ਸਾਂਝੀ ਕਾਰਵਾਈ ਦੌਰਾਨ ਢਾਹ ਦਿੱਤਾ ਗਿਆ ਹੈ। ਇਹ ਗੈਰ ਕਾਨੂੰਨੀ ਸੰਪਤੀ ਸੰਜੇ ਸ਼ਾਹ ਪੁੱਤਰ ਪੋਸ਼ਨ ਸ਼ਾਹ ਵਾਸੀ ਗੋਰਖਨਾਥ ਕਲੋਨੀ ਬੜ ਮਾਜਰਾ ਦੀ ਸੀ, ਜੋ ਨਸ਼ਾ ਤਸਕਰੀ ਨਾਲ ਸੰਬੰਧਿਤ ਕਈ ਅਪਰਾਧਿਕ ਮਾਮਲਿਆਂ ਵਿੱਚ ਸ਼ਾਮਲ ਹੈ। ਇਹ ਗੈਰ ਕਾਨੂੰਨੀ ਨਿਰਮਾਣ ਪੰਚਾਇਤ ਦੀ ਜ਼ਮੀਨ ਤੇ ਕੀਤਾ ਗਿਆ ਸੀ। ਇਹ ਢਾਉਣ ਦੀ ਮੁਹਿੰਮ ਐਸਪੀ ਪੀਬੀਆਈ ਮਿਸ ਦੀਪਿਕਾ ਸਿੰਘ ਅਤੇ ਡੀਐਸਪੀ ਖਰੜ ਸ਼੍ਰੀ ਕਰਨ ਸਿੰਘ ਸੰਧੂ ਦੀ ਦੇਖ ਰੇਖ ਹੇਠ ਬੀਡੀਪੀਓ ਸ਼੍ਰੀ ਸਤਵੰਤ ਸਿੰਘ ਰੰਧਾਵਾ ਦੀ ਹਾਜ਼ਰੀ ਵਿੱਚ ਕਾਨੂੰਨੀ ਪ੍ਰਕਿਰਿਆ ਦੀ ਪਾਲਣਾ ਕਰਦੇ ਹੋਏ ਅਤੇ ਯੋਗ ਪੁਲਿਸ ਬਲ ਦੀ ਤੈਨਾਤੀ ਨਾਲ ਸਫਲਤਾਪੂਰਵਕ।
ਹਾਂਜੀ ਮੈਮ, ਅੱਜ ਜੋ ਕਾਰਵਾਈ ਕੀਤੀ ਗਈ ਹੈ?
ਇਹ ਅੱਜ ਜਿਹੜੀ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਚੱਲਦੇ ਬੀਡੀਓ ਆਫਿਸ ਵੱਲੋਂ ਤੇ ਸਾਡੇ ਵੱਲੋਂ ਜਿਹੜਾ ਹੈਗਾ ਇੱਕ ਨਸ਼ਾ ਤਸਕਰ ਹੈਗਾ ਸੰਜੇ ਸ਼ਾਹ, ਉਹਦੀ ਇੱਥੇ ਗੋਰਖਨਾਥ ਕਲੋਨੀ ਵਿੱਚ ਪ੍ਰੋਸੀਡਸ ਆਫ ਕ੍ਰਾਈਮ ਤੋਂ ਜਿਹੜੀ ਉਹਨੇ ਇਲੀਗਲ ਪ੍ਰਾਪਰਟੀ ਬਣਾਈ ਹੋਈ ਹੈ, ਉਹਦੀ ਡੈਮੋਲੀਸ਼ਨ ਜਿਹੜੀ ਕੀਤੀ ਗਈ ਹੈ।
ਤੇ ਉਹਨਾਂ ਤੇ ਕਿੰਨੇ ਮੁਕੱਦਮੇ ਚੱਲਦੇ ਪਏ ਆ?
ਉਹਦੇ ਤੇ ਪੰਜ ਮੁਕੱਦਮੇ ਹੈਗੇ ਨੇ, ਜਿਨ੍ਹਾਂ ਤੋਂ ਤਿੰਨ ਐਨਡੀਪੀਐਸ ਦੇ ਹੈਗੇ ਨੇ, ਇੱਕ ਚੋਰੀ ਦਾ ਹੈਗਾ ਤੇ ਲੜਾਈ ਝਗੜੇ ਦਾ ਵੀ ਮੁਕੱਦਮਾ ਹੈਗਾ ਉਹਦੇ ਤੇ।
ਠੀਕ ਹੈ।